ਸਾਰੇ ਹੀ ਮੁਲਾਜ਼ਮ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੀ ਪੈਨਸ਼ਨ ਤੇ ਪੈਨਸ਼ਨ ਦੀ ਜਿਹੜੀ ਹੈ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧਣ ਸੰਬੰਧੀ ਲਗਾਏ ਇਸ ਕੇਸ ਦੀ ਅਗਲੀ ਡੇਟ ਦਾ ਜ਼ਿਕਰ ਕਰਾਂਗੇ। ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਦੋਸਤੋ, ਦੱਸ ਦਈਏ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਡਿਊ ਪੰਜਾਬ ਸਰਕਾਰਾਂ ਦੇ ਮੁਲਾਜ਼ਮਾਂ ਤੇ ਪੈਨਸ਼ਨ ਲਈ ਜਦੋਂ ਪਿਛਲੀ ਕਾਂਗਰਸ ਸਰਕਾਰ ਨੇ ਮਿਤੀ ਪੰਜ ਸੱਤ ਦੋ ਹਜ਼ਾਰ ਇੱਕੀ ਨੂੰ ਨੋਟੀਫਿਕੇਸ਼ਨ ਕਰਕੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਸੀ, ਤਾਂ ਇਸ ਦੇ ਵਿੱਚ ਖਾਮੀਆਂ ਜਿਹੜੀਆਂ ਕਾਫੀ ਪਾਈਆਂ ਦੇਖਣ ਨੂੰ ਮਿਲੀਆਂ ਸਨ, ਜੋ ਕਿ ਅੱਜ ਤੱਕ ਵੀ ਦੂਰ ਨਹੀਂ ਕੀਤੀਆਂ ਗਈਆਂ। ਭਾਵ ਕਿ ਇਸ ਸੰਬੰਧੀ ਪੰਜਾਬ ਸਰਕਾਰ ਦੇ ਦੁਆਰਾ ਇੱਕ ਅਨੋਮਲੀ ਕਮੇਟੀ ਦਾ ਗਠਨ ਵੀ ਕੀਤਾ ਹੋਇਆ ਹੈ, ਜਿਸ ਦੀਆਂ ਕਈ ਮੀਟਿੰਗਾਂ ਹੋਣ ਦੇ ਬਾਵਜੂਦ ਕੋਈ ਵੀ ਹੱਲ ਨਹੀਂ ਕੀਤਾ। ਜਿਵੇਂ ਤਨਖਾਹ ਕਮਿਸ਼ਨ ਦੇ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਜਿੱਥੇ ਮੁਲਾਜ਼ਮਾਂ ਦੇ ਸੈਂਤੀ ਪ੍ਰਕਾਰ ਦੇ ਭੱਤੇ ਏ ਸੀ ਪੀ ਦਾ ਲਾਭ ਖੋ ਜਿਹੜਾ ਕਿ ਖੋਲ੍ਹ ਲਿਆ ਸੀਗਾ, ਉੱਥੇ ਹੀ ਪੈਨਸ਼ਨ ਨਾਲ ਵੀ ਜਿਹੜਾ ਇੱਕ ਬਹੁਤ ਵੱਡਾ ਧੱਕਾ ਕੀਤਾ ਗਿਆ ਸੀ। ਛੇਵੇਂ ਤਨਖਾਹ ਕਮਿਸ਼ਨ ਨੇ ਸਿਫਾਰਿਸ਼ ਕੀਤੀ ਸੀ ਕਿ ਪੈਨਸ਼ਨਰ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ ਦੇ ਨਾਲ ਸੋਧੀ ਜਾਵੇ, ਪਰੰਤੂ ਹੋਇਆ ਇਹ ਕਿ ਉਸ ਵੇਲੇ ਕਾਂਗਰਸ ਸਰਕਾਰ ਦੇ ਜਿਹੜਾ ਇੱਕ ਸੌ ਤੇਰਾਂ ਪਰਸੈਂਟ ਡੀ ਏ ਦੇ ਦੇਣ ਤੋਂ ਬਾਅਦ ਪੰਦਰਾਂ ਪਰਸੈਂਟ ਦਾ ਲਾਭ ਦੇ ਕੇ ਪੈਨਸ਼ਨ ਸੋਧਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਨਾਲ ਪੈਨਸ਼ਨ ਦਾ ਪੈਨਸ਼ਨ ਸੋਧਣ ਦਾ ਜਿਹੜਾ ਦੋ ਪੁਆਇੰਟ ਉਨਾਹਠ ਦਾ ਜਿਹੜਾ ਫੈਕਟਰ ਹੈ, ਉਹ ਸਿਰਫ ਦੋ ਪੁਆਇੰਟ ਪੰਤਾਲੀ ਤੇ ਹੀ ਨਿਬੜਿਆ ਸੀ, ਜਿਸ ਦੇ ਨਾਲ ਪੈਨਸ਼ਨ ਦੀ ਸੋਧੀ ਹੋਈ ਪੈਨਸ਼ਨ ਨੂੰ ਜਿਹੜਾ ਵੱਡਾ ਵਿੱਤੀ ਨੁਕਸਾਨ ਹੋਇਆ ਅਤੇ ਇਸ ਸੰਬੰਧੀ ਪੈਨਸ਼ਨ ਦੇ ਵਿੱਚ ਪਿਛਲੀ ਕਾਂਗਰਸ ਸਰਕਾਰ ਦੇ ਵਿਰੁੱਧ ਵਿਆਪਕ ਰੋਸ ਦੇਖਣ ਨੂੰ ਮਿਲਿਆ। ਇਸ ਰੋਸ ਦੇ ਚੱਲਦਿਆਂ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦਾ ਬਿਗਲ ਵੱਜਿਆ ਤਾਂ ਆਮ ਆਦਮੀ ਪਾਰਟੀ ਨੇ ਮੁਲਾਜ਼ਮਾਂ ਤੇ ਪੈਨਸ਼ਨ ਦੀ ਮੰਗ ਨੂੰ ਪਹਿਚਾਣਦੇ ਹੋਏ ਉਹਨਾਂ ਦੇ ਸਾਰੇ ਮਸਲੇ ਸੱਤਾ ਦੇ ਵਿੱਚ ਆਉਣ ਤੋਂ ਤੁਰੰਤ ਬਾਅਦ ਹੱਲ ਕਰਨ ਦਾ ਜਿਹੜਾ ਵੱਡਾ ਵਾਅਦਾ ਕੀਤਾ ਸੀਗਾ। ਇਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਜਿਹੜਾ ਵਿਆਪਕ ਜਿਹੜਾ ਹੈ ਪੈਨਸ਼ਨਰਸ ਦੀ ਪੈਨਸ਼ਨ ਜਿਹੜੀ ਹੈ ਦੋ ਪੁਆਇੰਟ ਉਨਾਹਠ ਫੈਕਟਰ ਦੇ ਨਾਲ ਸੋਧੀ ਜਾਣ ਸੰਬੰਧੀ ਸ਼੍ਰੀ ਹਰਪਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਨਸ਼ਨ ਦੀ ਇਸ ਵੱਡੀ ਮੰਗ ਨੂੰ ਦਰਦਨਾਕ ਕਰਕੇ ਜਿਹੜਾ ਕਿ ਵੱ- ਜਿਹੜੇ ਕਿ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਹੈ। ਫਿਰ ਕੀ ਪੈਨਸ਼ਨ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਇਸ ਹੱਕੀ ਮੰਗ ਨੂੰ ਪੂਰਾ ਕਰਵਾਉਣ ਦੇ ਲਈ ਰਿਟ ਪਟੀਸ਼ਨ ਦਾਇਰ ਕਰਨ ਦੀ ਮਜਬੂਰ ਜਿਹੜਾ ਮਜਬੂਰ ਹੋਏ। ਇਸੇ ਤਰ੍ਹਾਂ ਦੀ ਇੱਕ ਜਿਹੜੀ ਰਿਟ ਪਟੀਸ਼ਨ ਸੀ ਡਬਲ ਪੀ ਜਿਹੜੀ ਬਾਰਾਂ ਇੱਕ ਸੌ ਉਣੰਜਾ ਜਿਹੜੀ ਦੋ ਹਜ਼ਾਰ ਤੇਈ Narinderpal and others versus Punjab and others file ਕੀਤੀ ਗਈ ਸੀ। ਇਸ ਦੀਆਂ ਜਿਹੜੀਆਂ ਨੂੰ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕਈ ਸੁਣਵਾਈਆਂ ਹੋਈਆਂ। ਇਸੇ ਤਰ੍ਹਾਂ ਹੀ ਦੋ ਪੁਆਇੰਟ ਉਨਾਹਠ ਫੈਕਟਰ ਦੇਣ ਸੰਬੰਧੀ ਇੱਕ ਮਹੱਤਵਪੂਰਨ ਸੁਣਵਾਈ ਵੀ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ, ਜਿਸ ਦੇ ਵਿੱਚ ਹਰਿਆਣਾ ਹਾਈ ਕੋਰਟ ਨੇ ਆਪਣਾ ਫੈਸਲਾ ਪੈਨਸ਼ਨਰਸ ਦੇ ਹੱਕ ਦੇ ਵਿੱਚ ਕਰਦਿਆਂ ਹੋਇਆਂ ਇਸ ਨੂੰ ਤਿੰਨ ਮਹੀਨਿਆਂ ਦੇ ਵਿੱਚ ਲਾਗੂ ਕਰਨ ਦਾ ਹੁਕਮ ਸੁਣਾਇਆ ਸੀ। ਪਰ ਸਰਕਾਰ ਨੇ ਕਾਨੂੰਨੀ ਪੇਚ ਵਰਤਦੇ ਹੋਏ ਤਿੰਨ ਡੇਟ ਜਿਹੜੀ ਕਿ ਪੰਜਾਬ ਦੇ ਪੈਨਸ਼ਨਰਸ ਦੇ ਪੈਨਸ਼ਨ ਨੂੰ ਸ- ਜਿਹੜੀ ਦੋ ਪੁਆਇੰਟ ਉਨਾਹਠ ਦਾ ਫੈਕਟਰਸ ਲਾਗੂ ਨਹੀਂ, ਅਗਲੀ ਹੀਅਰਿੰਗ ਜਿਹੜੀ ਹੈ ਅੱਠ ਅਪ੍ਰੈਲ ਨੂੰ ਹੋਵੇਗੀ। ਕੋਰਟ ਰੂਮ ਨੰਬਰ ਜਿਹੜਾ ਛੱਤੀ ਦੇ ਵਿੱਚ, ਸੀਰੀਅਲ ਨੰਬਰ ਜਿਹੜਾ ਦੋ ਸੌ ਸੱਤਰ ਦੇ ਵਿੱਚ ਜਿਹੜਾ ਕਿ ਜਿਹੜੀ ਸੁਣਵਾਈ ਜਿਹੜੀ ਹੈ ਮਿਸਟਰ ਅਨਿਲ, ਮਿਸਟਰ ਜਸਟਿਸ ਅਮਨ ਚੌਧਰੀ ਦੇ ਬੈਂਚ ਦੁਆਰਾ ਕੀਤੀ ਜਾਵੇਗੀ। ਇਸ ਕੇਸ ਦੀ ਜਿਹੜੀ ਹੈ ਅੱਠ ਅਪ੍ਰੈਲ ਯਾਨੀ ਕਿ ਅੱਜ ਦੀ ਜਿਹੜੀ ਸੁਣਵਾਈ ਰੱਖੀ ਗਈ ਹੈ। ਪਟੀਸ਼ਨ ਇਸ ਕੇਸ ਦੀ ਪਟੀਸ਼ਨ ਕਰਤਾ ਦੇ ਐਡਵੋਕੇਟ ਸ਼੍ਰੀ ਵਿਕਾਸ ਐਡਵੋਕੇਟ ਏਜੀ ਪੰਜਾਬ ਹਨ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੈਨਸ਼ਨਰਸ ਦੇ ਲਈ ਇਸ ਦੀ ਅਤੀ ਮਹੱਤਵਪੂਰਨ ਕੇਸ ਦੀ ਅਗਲੀ ਜਿਹੜੀ ਹੈ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕੀ ਫੈਸਲਾ ਆਊਗਾ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿੱਤਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਤੇ ਪੈਨਸ਼ਨਰ ਫਿਲਹਾਲ ਦੋ ਪੁਆਇੰਟ ਪੰਤਾਲੀ ਜੇਕਰ ਫੈਕਟਰ ਨਾਲ ਰੀਫਿਕਸਿੰਗ ਕੀਤੀ ਗਈ ਤਾਂ ਰਿਵਾਈਜ਼ ਪ੍ਰਾਪਤ ਕਰਨ ਲਈ ਮਜਬੂਰ ਹਨ। ਇਸ ਦੇ ਨਾਲ ਉਹਨਾਂ ਨੂੰ ਭਾਰੀ ਆਰਥਿਕ ਅਤੇ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵੀਡੀਓ ਦੇ ਬਸ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।